ਇਹ ਮੇਰੇ ਗਲ ਪੈ ਗਏ ਤੜਕੇ ਤੜਕੇ। ਲੈ ਵੀ ਮੈਂ ਇਹਨਾਂ ਨੂੰ ਕੀ ਕਿਹਾ? ਮੈਂ ਆਪਦੇ ਪੱਠੇ ਵੇਖਣ ਆਇਆ। ਤੁਹਾਨੂੰ ਮੈਂ ਕਿਹਾ ਕੀ ਆ, ਦੱਸੋ ਭੈਣ ਚੋ, ਕਿਹਾ ਕੀ ਆ ਮੈਂ? ਨਹੀਂ, ਮੈਂ ਤੁਹਾਨੂੰ ਕਿਹਾ ਕੀ ਆ? ਕੈਮਰਿਆਂ ਤੋਂ ਕਿਉਂ ਡਰਦੇ ਜੇ? ਪਵੋ ਗਲ, ਆਓ ਇੱਧਰ ਹੁਣ, ਸਿੱਧੇ ਹੋਵੋ। ਚਪੈਦਿਆਂ ਨਾਲ ਇਹਨਾਂ ਮੇਰਾ ਕੋ ਖਾਲਾ ਬੰਦ ਕਰਦਾ, ਤੇਰੇ ਪੱਠੇ ਨਹੀਂ ਭਰਨ ਦੇਣੇ ਹਲ। ਇਹ ਯਾਰ ਕੋਈ ਬੰਦਿਆਂ ਵਾਲੀ ਗੱਲ ਏ? ਆ ਮੱਕੀ ਕੁਤਰਦਿਆਂ ਕੁਤਰਦਿਆਂ ਦੀ ਫੜੇਸ ਹੋ ਗਈ ਹੈ। ਹੈਂ, ਫਿਰ ਸ਼ਹਿਰ ਲੈ ਕੇ ਜਾਊਂਗਾ, ਹਜ਼ਾਰ ਰੁਪਈਆ ਦਾ ਖਰਚਾ ਆ ਜਾਂਦਾ ਸ਼ਹਿਰ ਦਾ। ਬੱਚਾ ਬੱਚਾ ਜਾਣਦਾ ਹੈ, ਸਾਡੇ ਖੇਤ ਜਵੀ ਆ, ਕਣਕ ਆ, ਮੇਥਰੇ ਆ, ਮੂਲੀਆਂ ਏ।
ਪਰ ਮੂੰਹ ਗਲਤ ਹੋ ਗਿਆ ਸਾਡੇ ਤੋਂ।
ਕਿਵੇਂ?
ਮੂੰਹ ਵੱਡਾ ਵੱਢ ਬੈਠੇ ਆ।
ਆ ਵੇਖ ਲੈ, ਇੱਧਰ ਆਵਾਜ਼ਾਂ ਮਾਰੀ ਜਾਂਦੇ ਨੇ, ਇਹਨੂੰ ਪਤਾ ਨਹੀਂ ਲੱਗਣਾ, ਹੁਣ ਪਤਾ ਲੱਗਾ ਏ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਨਵਾਂ ਬਲੌਗ ਸ਼ੁਰੂ ਕਰਨ ਲੱਗੇ ਆਂ। ਮੱਕੀ ਤਾਂ ਜੇ ਹੈਗੀ ਨਿੱਕੀ ਨਿੱਕੀ, ਪਰ ਵੱਢਣੀ ਵਾਹਵਾ ਆਪਾਂ। ਓ ਜਿੰਦਰ ਵੀ ਆਉਂਦਾ ਪਿਆ ਰੇਹੜੀ ਲਾ ਕੇ, ਤੇ ਅੱਜ ਵੱਢ ਕੇ ਪੱਠੇ ਸਾਰੇ ਲੈ ਜਾਣੇ ਆ ਦੋ ਦਿਨਾਂ ਦੇ। ਤੀਜੇ ਦਿਨ ਆ ਜਾਂਗੇ, ਹੋਰ ਕੀ ਆ ਫਿਰ। ਆਹ ਮੱਕੀ ਆ, ਇਹ ਆਹ ਵੇਖ ਲੋ ਕਿੱਡਾ ਕੁ ਦੱਥਾ ਭਾਰਾ ਮਗਰ ਇਹਦੇ, ਹੈਂ। ਆਹ ਮੱਕੀ ਕੁਤਰਦਿਆਂ ਕੁਤਰਦਿਆਂ ਦੀ ਫੜੇਸ ਹੋ ਗਈ ਆ, ਹੈਂ। ਜਾਂ ਤਾਂ ਵੇ ਵੀ ਬਹੁਤ ਵੱਡੀ ਚੀਜ਼ ਆ ਇਹ, ਮਾੜੇ ਜਿਹੇ ਨਾਲ ਇਹਦਾ ਕੁੜੀ ਹੋਈ ਲੋਡ ਹੀ ਨਹੀਂ ਲੈਂਦੀ। ਐਡੀਆਂ ਗੰਦੀਆਂ ਮੋਟਰਾਂ। ਜਾ ਯਾਰ ਸੁਰਿੰਦਰ ਵੀਰ, ਤੂੰ ਮੈਨੂੰ ਕਿੱਥੇ ਦੱਬਤਾ ਈ। ਹੋਰ ਕੀ, ਦੋ ਰੁਪਈਏ ਵੱਧ ਲਾਏ ਹੁੰਦੇ ਆ। ਦੂਜੀ ਵਾਰੀ ਹੋ ਗਿਆ, ਉਦੋਂ ਦੁੱਗਣੇ ਤੇ ਮੇਰਾ ਖੋਲਾ ਖਲਾਈ ਛਿੜਾ ਛੜਾਈ ਚ ਭੈਣ ਚ ਪੈਸੇ ਚਲੇ ਜਾਂਦੇ ਆ। ਹੈਂ। ਹੁਣ ਇਹਨੂੰ ਫਿਰ ਸ਼ਹਿਰ ਲੈ ਕੇ ਜਾਊਂਗਾ, ਹਜ਼ਾਰ ਰੁਪਈਏ ਦਾ ਖਰਚਾ ਆ ਜਾਂਦਾ ਸ਼ਹਿਰ ਦਾ। ਹਾਂ, ਇਸੇ ਕੰਮ ਤੇ ਰਹੂੰਗਾ ਮੈਂ, ਕਦੀ ਸ਼ਹਿਰ ਲੈ ਗਿਆ, ਕਦੀ ਲੈ ਆਇਆ, ਕਦੀ ਲੈ ਗਿਆ, ਕਦੀ ਲੈ ਆਇਆ। ਆ, ਜਾਂ ਤਾਂ ਹੋਵੇ ਕੋਈ ਬੜੀ ਮੋਟੇ ਪੱਠੇ ਆ, ਪਰਾਲੀ ਆ ਵੀ ਬੜੀ ਵਧੀਆ। ਕੂਲੀ ਮੱਕੀ ਕੁਤਰਦਿਆਂ ਕੁਤਰਦਿਆਂ ਰੁਕ ਗਈ ਆ, ਵੇਖ ਲਓ, ਕੂਲੀ ਮੱਕੀ ਆ ਇੰਨੀ ਕੁਤਰੀ ਆ, ਉਹ ਮੈਂ ਰੇਹੜੀ ਤੋਂ ਲਾਹ ਕੇ ਰੱਖਤੀ ਏ, ਕਿਉਂਕਿ ਰੇਹੜੀ 'ਚ ਗੋਹਾ ਲੱਦਣਾ। ਤੇ ਮੈਂ ਕਿਹਾ ਇਹ ਪੱਠੇ ਕੁਤਰ ਲਈਏ, ਆਹ ਦੱਥਾ ਵਿੱਚ ਹੀ ਰਹਿ ਗਿਆ। ਤੇ ਆਹ ਵੇਖ ਲਓ, ਕੀ ਕਿਸੇ ਨੂੰ ਵਿਖਾਵੇ ਤੇ ਕੀ ਨਹੀਂ। ਇੰਨੀ ਕੁ ਭਾਈ ਮੋਟਰ ਸੁੱਖਿਆ ਤੇਰੀ, ਇੰਨੀ ਕੁ ਮੋਟਰ ਨਹੀਂ ਚੱਲੀ, ਇੰਨੇ ਕੁ ਪੱਠੇ ਨਹੀਂ ਕੱਢਦੀ ਪਈ। ਮੋਟਰਾਂ ਤਾਂ ਕੁੜੀ ਹੋਈਆਂ ਲੱਕੜਾਂ ਕੁਤਰ ਦਿੰਦੀਆਂ, ਇੱਕ ਮੋਟਰ ਏ, ਪਤਾ ਨਹੀਂ ਯਾਰ ਤੂੰ ਕੀ ਬਣਾ ਤਾ ਈ, ਮੇਰੇ ਤਾਂ ਸਮਝ ਤੋਂ ਬਾਹਰ ਹੋਈ ਖੜੀ ਏ ਮੋਟਰ। ਚਲੋ ਵੇਖਦੇ ਹੁਣ, ਅੱਜ ਤੈਨੂੰ ਵਿਖਾਉਣੇ ਆ, ਤੇਰੇ ਕੋਲੇ ਆਉਣੇ ਆ ਫੇਰ ਅੱਜ। ਮੈਨੂੰ ਤਾਂ ਚੇਚਾ ਜਾਣਾ ਹੀ ਪੈਣਾ ਹੁਣ ਲਾ ਕੇ ਮੋਟਰ, ਕਿਉਂਕਿ ਸਾਡੇ ਤਾਂ ਮੱਕੀ ਡੰਗਰ ਖੜ੍ਹ ਜਾਣਗੇ ਪੱਠਿਆਂ ਤੋਂ। ਇਹ ਤਾਂ ਇੱਦਾਂ ਦੀ ਜਾਂ ਤਾਂ ਬਦਲ ਕੇ ਲਿਆਉਣੇ ਕੋਈ, ਤੇ ਜਾਂ ਤਾਂ ਕੋਈ ਨਾ ਕੋਈ ਚੱਕਰ ਚਲਾਉਣੇ ਅੱਜ। ਅੱਜ ਬਾਈ ਜੀ ਮੋਟਰ ਨੇ ਜਵਾਬ ਦੇ ਦਿੱਤਾ ਜੀ। ਦੇ ਵੀ ਕਿਹਦੇ ਤੇ ਦਿੱਤਾ? ਕੂਲੀ ਮੱਕੀ ਤੇ।
ਜਾਂ ਤਾਂ ਵੇ ਬੜੀ ਪਰਾਲੀ ਆ, ਬੁੱਥੇ ਆ, ਜਵਾਰ ਕਰੜੀ ਆ, ਫੇਰ ਵੀ ਮੰਨਦੀ ਏ, ਗੰਨਾ ਕੁਤਰਦੀ ਪਈ ਆ ਨਾ। ਆ ਮੱਕੀ ਜਿਹੜੀ ਕੁੜੀ ਜੇ ਵੀ ਹੱਥਾਂ ਨਾਲ ਟੁੱਟਦੀ ਜਾਂਦੀ ਐ। ਲੈ ਆ ਲੈ ਆ ਲੈ, ਕੂਲੀ ਕੂਲੀ ਮੱਕੀ, ਦਿੱਤਾ ਵੀ ਕੋਈ ਨਹੀਂ ਏਡਾ। ਲੈ ਕਿੱਡਾ ਕੁ ਦਿੱਤਾ, ਮਾੜਾ ਮਾੜਾ ਦਿੱਤਾ ਧਰਨ ਡਿਆ ਮੈਂ। ਚਲੋ ਲਓ ਜੀ, ਆਪਣੇ ਨਾ ਮੋਟਰ ਸੜ ਗਈ ਟੋਕੇ ਵਾਲੀ, ਤੇ ਅੱਜ ਆਪਾਂ ਚੱਲੇ ਆ ਲੈਣ ਉਹ ਮੋਟਰ ਟੋਕੇ ਵਾਲੀ। ਵੇਖਦੇ ਆ ਕੀ ਬਣਦਾ, ਬਣਾਤੀ ਹੈ ਕਿ ਨਹੀਂ। ਉਹ ਤਾਂ ਲਿਆਉਣੀ ਨਹੀਂ, ਨਵੀਂ ਲਿਆਵਾਂਗੇ ਹੋਰ ਪੈਸੇ ਪਾ ਕੇ, ਕਿਉਂਕਿ ਰੋਜ਼ ਰੋਜ਼ ਤੀਜੀ ਚੌਥੀ ਵਾਰ ਤਾਂ ਸੜ ਗਈ ਆ। ਇਸੇ ਕੰਮ ਤੇ ਰਹਿਣਾ ਸੀ, ਕਦੀ ਲੈ ਗਏ, ਕਦੀ ਲੈ ਆਏ, ਕਦੀ ਲੈ ਗਏ, ਕਦੀ ਲੈ ਆਏ। ਆਪਾਂ ਪਰਸੋਂ ਦੇ ਕੇ ਆਏ ਸੀ ਮੋਟਰ, ਅੱਜ ਉਹ ਲੈਣ ਚੱਲੇ ਆ। ਠੀਕ ਹੈ ਜੀ, ਹੁਣ ਮਿਲਦੇ ਆ ਤੁਹਾਨੂੰ ਮਲੋਟ। ਜੇ ਕੋਈ ਰਾਹ 'ਚ ਗੱਲਬਾਤ ਹੋਈ ਤਾਂ ਰਾਹ 'ਚ ਮਿਲਾਂਗੇ, ਨਹੀਂ ਤਾਂ ਮਲੋਟ ਤਾਂ ਪੱਕਾ ਹੀ ਮਿਲਾਂਗੇ। ਅੱਛਾ ਜੀ, ਉਹ ਵੀ ਗੱਡੀ ਆਉਂਦੀ ਪਈ ਪਿੱਛੇ ਆਪਣੇ। ਓਏ ਆਉਣਾ ਤੂੰ ਸ਼ਹਿਰ? ਓਏ ਹਣੀ, ਹਣੀ, ਓਏ ਹਣੀ, ਸ਼ਹਿਰ ਆਉਣਾ ਹੀ? ਸ਼ਹਿਰ ਆਉਣਾ ਹੀ? ਆ ਜਾ ਫਿਰ, ਆ ਜਾ, ਮੇਰੇ ਵਾਲੀ ਗੱਡੀ ਤੇ ਆ ਜਾ। ਲਓ ਜੀ, ਗੱਡੀ 'ਚ ਆਪਾਂ ਬਹਿ ਗਏ ਆ ਤੇ ਕਰ ਲਈ ਮਲੋਟ ਦੀ ਤਿਆਰੀ। ਗੱਡੀ ਆਪਣੇ ਕੋਲ ਨਿੱਕੀ ਜੀ, ਤਈਂ ਉਹਦਾ ਸ਼ੋਰ ਜਿਹਾ ਆਉਂਦਾ ਨਹੀਂ ਸੀ, ਉਹਨਾਂ ਕੋਲ ਵੱਡੀ ਆ। ਤੀਜ ਮੇਰਾ ਆਂਦਾ ਮੈਂ ਨਹੀਂ ਜਾਂਦਾ ਉਹਦੇ ਤੇ, ਤੂੰ ਆਪਦੀ ਤੇ ਜਾ। ਉਧਰ ਸਰਦਾਰ ਜੀ ਦੁੱਧ ਦ- ਚਾਹ ਪੀਣ ਡਏ ਆ, ਚਾਹ ਪੀ ਕੇ ਲੈਣਗੇ। ਖੋਲ, ਬਹਿ ਜਾ, ਬਹਿ ਜਾ, ਬਹਿ ਜਾ। ਖੁੱਲ ਗਈ ਆ, ਖੁੱਲ ਗਈ, ਖੁੱਲ ਗਈ, ਬਹਿ ਜਾ, ਬਹਿ ਜਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹ ਵਾਹ ਕਹਿ।
ਸੱਚਾ ਪਾਤਸ਼ਾਹ, ਤੈਨੂੰ ਤੇਰਾ ਹੀ ਆਸਰੇ ਮਾਲਕਾ, ਸ਼ਹਿਨਸ਼ਾਹ ਦਸਵੇਂ ਪਾਤਸ਼ਾਹ, ਹਰੇਕ ਦਾ ਭਲਾ ਕਰ,
ਹਾਂ, ਹਰੇਕ ਦਾ ਭਲਾ ਕਰੀ,
ਹਰੇਕ ਦੇ ਪਿੱਛੇ ਸਾਡਾ ਵੀ ਕਰ ਮਾਲਕ।
ਸਾਡਾ ਵੀ ਕਰੀ ਸੱਚੇ ਪਾਤਸ਼ਾਹ। ਲਓ ਜੀ, ਅਸੀਂ ਮਲੋਟ ਚੱਲੇ ਆ। ਉਹ ਸਾਡਾ ਸਰਦਾਰ ਬੰਦਾ ਆ ਜੇ ਤੇ ਅਸੀਂ ਮਲੋਟ ਜਾਈਏ, ਅਸੀਂ ਤਾਂ ਹੈਗੇ ਨੌਕਰ ਉਹਦੇ। ਲਓ ਜੀ, ਆ ਗਿਆ ਸੁੱਖਾ ਮੋਟਰਾਂ ਵਾਲਾ, ਇਹਦੇ ਨਾਲ ਕਰਦੇ ਆ ਗੱਲ, ਕੀ ਕਹਿੰਦਾ ਤੇ ਕੀ ਨਹੀਂ। ਜੇ ਤਾਂ ਮੋਟਰ ਦਿੰਦਾ ਨਵੀਂ ਬਣਾ ਕੇ ਤਾਂ ਠੀਕ ਹੈ, ਨਹੀਂ ਤਾਂ ਫਿਰ ਕੋਈ ਨਾ ਕੋਈ ਕਰਦੇ ਆ ਹੱਲ ਇਹਦੇ ਨਾਲ। ਮੋਟਰਾਂ ਮੈਨੂੰ ਲੱਗਦਾ ਆਈਆਂ ਨਹੀਂ ਭਰਾ ਕੋਲੇ। ਹੋਰ ਭਰਾ ਜੀ,
ਉਹ ਜੀ।
ਆਈ ਨਹੀਂ ਮੋਟਰ ਭਰਾ ਜੀ ਕੋਈ?
ਸੋਮਵਾਰ ਮਿਲੇਗਾ ਲਈ ਮਾਲ ਵਹਿਣ ਹੋ ਗਿਆ, ਫਿਟਿੰਗ ਹੋਣ ਵਾਲਾ ਹੈ।
ਯਾਰ।
ਸੋਮਵਾਰ ਮਿਲ ਜੇਗੀ।
ਤੈਨੂੰ ਮੈਂ ਵਿਖਾਵਾਂ ਨਾ ਵੀਡੀਓ, ਹੱਥ ਨਾਲ ਪੱਠੇ ਕੁਤਰਦਾ ਮੁੰਡਾ ਸਾਡਾ।
ਆਓ ਜੀ, ਕੀ ਹਾਲ ਹੈ? ਬੰਦਾ ਸਾਡਾ ਅੱਜ ਮੇਰੇ ਨਾਲ ਲੜਦਾ ਰਿਹਾ ਸਾਰਾ ਦਿਨ।
ਮੁੰਡੇ ਛੁੱਟੀ ਤੇ ਆਏ ਨਾ ਜੀ।
ਹਾਂ, ਇਹਨਾਂ ਦਾ ਸੋਮਵਾਰ ਮਿਲੇਗੀ ਯਾਰ।
ਖੰਡ ਪਾਠ ਦਾ ਭੋਗ ਸੀ, ਛੁੱਟੀ ਤੇ ਮੁੰਡੇ।
ਹੁਣ
ਹੁਣ ਕੀ ਪੈਟਰੋਲ ਖਰਚਾ ਪਾ ਦਿੰਦੇ ਹਾਂ।
ਕਿੰਨੀ ਕੁ ਵਾਰੀ ਪਾਏ ਹੈਂ?
ਕਿਵੇਂ?
ਕਿੰਨੀ ਕੁ ਵਾਰੀ ਵਿਚਾਰੇ ਨੂੰ ਪੈਟਰੋਲ ਖਰਚਾ ਪਾਵਾਂਗੇ?
ਤੁਸੀਂ ਫੋਨ ਕਰ ਲੈਣਾ ਸੀਗਾ।
ਨਾਲ ਕਿੱਦਣ ਆਈਏ? ਨੰਬਰ ਦਿਓ,
ਉਂਝ ਹੀ ਲਿਖ ਲਾ ਮੋਬਾਈਲ ਤੇ।
ਨੰਬਰ ਬੋਲੋ। ਆ ਵੇਖੋ, ਕੋਲ ਹੀ ਤੁਰਿਆ ਫਿਰਦਾ, ਹਿੱਲਿਆ ਫਿਰਦਾ, ਇਹਨੂੰ ਇਹ ਨਹੀਂ ਪਤਾ ਕਾਰ ਕਿਹੜੀ ਸਾਡੀ ਕਿਹੜੀ ਨਹੀਂ।
ਆ ਪਾਉ ਸੂਰਤਾ ਹੈਗਾ।
ਲੈ ਓ ਵੇ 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 ਕੀ ਕਰਦਾ ਵੇ।
ਆਇਆ।
ਆ ਵੇਲਾ, ਇੱਧਰ ਆਵਾਜ਼ਾਂ ਮਾਰੀ ਜਾਂਦੇ ਅਸੀਂ, ਇਹਨੂੰ ਪਤਾ ਨਹੀਂ ਲੱਗਣਾ, ਹੁਣ ਪਤਾ ਲੱਗਾ ਈ। ਓ ਜਾ ਪਾਉ ਯਾਰ, ਕੀ ਕਰਨ ਡਿਆ? ਓ ਬਹਿ ਆ ਯਾਰ, ਉਹ ਮੇਰੇ ਵਾਲੀ ਤੇ ਬਹਿਣਾ ਹੀ। ਹੁਣ ਆ ਗੋਲੀ ਆਉਂਦਾ ਹੈਂ।
ਅਸੀਂ ਤਾਂ ਆਵਾਜ਼ਾਂ ਮਾਰੀ ਜਾਂਦੇ ਆ।
ਮੈਂ ਮੈਂ ਹੋਰ ਪਾਸੇ ਖਿਆਲ ਕੀਤੀ ਖੜਾ ਹਾਂ।
ਇਹ ਲੱਗਿਆ ਯਾਰ ਤੂੰ ਤਾਂ।
ਹਿੱਲਿਆ ਤਾਂ ਨਹੀਂ।
ਹਾਂ, ਕੋਲ ਗੱਡੀ ਤੇ ਘੁੰਮੀ ਜਾਂਦਾ ਕਿ ਲੈ ਆਏ ਜੇ।
ਹਾਂ, ਪਰ ਮੂੰਹ ਗਲਤ ਹੋ ਗਿਆ ਸਾਡੇ ਤੋਂ।
ਕਿਵੇਂ?
ਮੂੰਹ ਵੱਡਾ ਵੱਢ ਬੈਠੇ, ਜ਼ਿਆਦਾ ਨਿਕਲ ਗਿਆ।
ਨਾ ਪਾਈਆਂ ਏ।
ਉਧਰ ਹੋ ਜਾ।
ਆ ਵੇਖ ਲਾ ਕਿਵੇਂ ਬੰਨ ਲਿਆਇਆ, ਇਹਨਾਂ ਨੂੰ ਜਾਚ ਸਿਖਾਤੀ ਆ ਮੈਂ, ਬੱਕਰਾ ਬੰਨਣ ਦੀ ਲਗਾਏ ਸੀ ਤੇ ਲੈ ਆਏ ਆ।
ਹਾਂ, ਮੈਂ ਤੁਹਾਨੂੰ ਇਹ ਸਿਲਕ ਪਸ਼ਮੀਨੇ ਦੀ ਪੁੱਛਦੀ ਪਈ ਆ ਨਾ।
ਕੱਟ ਕੱਟ ਵਿੱਚੋਂ ਦੋ ਸੌ ਰੁਪਏ ਮੋੜ। ਪਸ਼ਮੀਨੇ ਵਾਲੇ ਤਾਂ ਅੱਠ ਅੱਠ ਸੌ ਰੁਪਏ ਦੇ ਆ ਜੀ।
ਕਢਾਈ ਕੀਤੇ
ਹਾਂ,
ਦਿਖਾਇਓ।
ਇਹਨਾਂ ਚ ਵੇਖ ਲਓ, ਵੀ ਦਿਖਾ ਦਿੰਦਾ।
ਉਹ ਵੀ ਮੈਂ ਇੱਕ ਵੇਖਣਾ ਹੀ ਆ ਬਸ ਮੈਂ ਤਾਂ।
ਕਢਾਈ ਵਾਲਾ ਸੂਟ ਦੇ ਆ ਨਹੀਂ ਯਾਰ, ਅੱਠ ਅੱਠ ਸੌ ਵਾਲੇ ਸੂਟ ਦੇ ਡਿਜ਼ਾਈਨ ਹੈਗੇ, ਅੱਠ ਦਸ ਡਿਜ਼ਾਈਨ ਹੈਗੇ ਇਹਦੇ ਵਿੱਚ। ਲਓ ਜੀ,
ਤੇ ਉਹ ਸਿਲਕ ਪਸ਼ਮੀਨੇ ਦਾ ਵਿਖਾਇਓ।
ਆ ਲਓ ਜੀ, ਸਿਲਕ ਪਸ਼ਮੀਨਾ ਤੇਰਾਂ ਸੌ ਰੁਪਏ।
ਅੱਛਾ, ਇਹ ਤੇਰਾਂ ਸੌ ਦਾ, ਉਹ ਅੱਠ ਸੌ ਦਾ ਹੈ ਨਾ।
ਹਾਂਜੀ ਹਾਂਜੀ, ਬਾਜੂ ਕੱਢੀ ਆਊਗੀ ਸਾਰਿਆਂ ਦੀ।
ਸੂਟ ਸੋਹਣੇ ਆ।
ਪੈਸੇ ਵੀ ਸੋਹਣੇ ਆ।
ਚਲੋ ਉਹ ਦਿਖਾਓ।
ਕਿਹਦੇ ਵਿਖਾਵਾਂ? ਆ ਲਓ ਜੀ, ਤੇਰੇ ਵੀ ਵਿਜੇ ਹੋਰ ਦੇ ਦੇ ਕਲਰ ਅੱਠ ਦਸ ਕੱਢ ਦੇ, ਅੱਠ ਸਾਢੇ ਛੇ ਛੇ ਸੌ।
ਆ ਖੇਤ ਗਏ ਸੀ ਤੇ ਖੇਤੋਂ ਲਿਆਏ ਆ ਔਲੇ, ਤੇ ਔਲਿਆਂ ਜ਼ਿਆਦਾ ਨਾ ਦਵਦਾ ਧੂਣ ਦਾ ਕੰਮ ਕੀਤਾ ਤੇ ਦਵਦਾ ਔਲਿਆਂ ਨੂੰ ਆ ਨਿਰੇ ਨਾਲ ਉਹਨਾਂ ਦੇ ਕੰਡੇ ਜੇ ਲੈ ਆਏ ਆ। ਹੁਣ ਦੁਬਾਰਾ ਸਾਫ਼ ਕਰ ਕਰਕੇ ਆਂਦੇ ਐ ਬਾਲਟੀ 'ਚ ਪਾਓ, ਸਾਫ਼ ਕਰ ਕਰਕੇ। ਆ ਨਿੰਬੂ ਲਿਆਂਦੇ, ਆਹ ਤਾਂ ਕੱਲ੍ਹ ਪਰਸੋਂ ਲਿਆਂਦੇ ਸੀ, ਅੱਜ ਫਿਰ ਲਿਆਂਦੇ ਨਿੰਬੂ। ਖੇਤ ਸਮਾਨ ਲਾਉਣ ਦਾ ਬੜੀ ਆ ਬਹੁਤ ਫਾਇਦਾ, ਕਿਉਂਕਿ ਪ੍ਰਾਹੁਣੇ ਆਉਂਦੇ ਪਏ ਆ ਉਹਨਾਂ ਲਈ। ਤੇ ਆਹ ਔਲਿਆਂ ਦੀਆਂ ਅਸੀਂ ਬਣਾਵਾਂਗੇ ਟੋਫੀਆਂ। ਜਦੋਂ ਟੋਫੀਆਂ ਬਣਾਈਆਂ ਨਾ ਔਲਿਆਂ ਦੀਆਂ, ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਟੋਫੀਆਂ ਬਣਦੀਆਂ। ਨਾਲੇ ਤਾਂ ਤੁਹਾਨੂੰ ਵੱਲ ਸਿਖਾਵਾਂਗੇ ਤੇ ਨਾਲੇ ਅਸੀਂ ਟੋਫੀਆਂ ਆਪ ਬਣਾ ਕੇ ਖਾਵਾਂਗੇ। ਔਲੇ ਤਾਂ ਹਰੇਕ ਦੇ ਖੇਤ 'ਚ ਹੀ ਹੋਣੇ ਆ, ਕੋਈ ਲਾਉਂਦਾ ਹੋਣਾ ਕੋਈ ਨਹੀਂ। ਤਕਰੀਬਨ ਤਾਂ ਹਰੇਕ ਦੇ ਖੇਤ 'ਚ ਹੀ ਔਲੇ ਮੈਨੂੰ ਲੱਗਦਾ ਹੋਣਗੇ।
ਇੱਥੇ ਪਿੰਡ 'ਚ ਕਿਸੇ ਦੇ ਤਾਂ ਮਿਲ ਹੀ ਜਾਂਦੇ ਆ।
ਬੱਚਾ ਬੱਚਾ ਜਾਣਦਾ ਵੀ ਸਾਡੇ ਖੇਤ ਤਾਂ ਪੂਰੇ ਔਲੇ ਆ। ਬੱਚਾ ਬੱਚਾ ਜਾਣਦਾ ਸਾਡੇ ਖੇਤ ਅਮਰੂਦ ਆ। ਬੱਚਾ ਬੱਚਾ ਜਾਣਦਾ ਸਾਡੇ ਖੇਤ ਕਿੰਨੂ ਆ। ਬੱਚਾ ਬੱਚਾ ਜਾਣਦਾ ਸਾਡੇ ਖੇਤ ਨਿੰਬੂ ਆ। ਬੱਚਾ ਬੱਚਾ ਜਾਣਦਾ ਸਾਡੇ ਖੇਤ ਜਵੀ ਆ, ਕਣਕ ਆ, ਮੇਥਰੇ ਆ, ਮੂਲੀਆਂ ਏ। ਬੱਚਾ ਬੱਚਾ ਜਾਣਦਾ ਵੀ ਇਹਨਾਂ ਹਰੇਕ ਸਬਜ਼ੀ ਲਾਈ ਆ। ਬੱਚਾ ਬੱਚਾ ਜਾਣਦਾ ਹੈ। ਆ ਵੇਖੋ ਕਿੰਨੇ ਔਲੇ ਤੋੜ ਕੇ ਲਿਆਏ ਅਸੀਂ। ਆ ਮੈਂ ਨਾ ਖੇਤ ਵੇਖਣ ਆਇਆ ਆਪਦੇ ਪੱਠੇ ਪੁੱਠੇ ਵੀ ਯਾਰ ਪੱਠੇ ਪੁੱਠੇ ਕਿੱਦਾਂ ਦੇ ਆ। ਹੈਂ, ਪੱਠੇ ਤਾਂ ਚੱਲ ਸੋਹਣੇ ਆ, ਤੇ ਆ ਬੰਦੇ ਨੀ ਗੇ ਜਿਹੜੇ ਆ ਆ ਦੋ, ਇਹ ਮੇਰੇ ਗਲ ਪੈ ਗਏ ਤੜਕੇ ਤੜਕੇ। ਲੈ ਵੀ ਮੈਂ ਇਹਨਾਂ ਨੂੰ ਕੀ ਕਿਹਾ, ਮੈਂ ਆਪਦੇ ਪੱਠੇ ਵੇਖਣ ਆਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਪਤਾ ਨਹੀਂ ਕੀ ਰੌਲਾ ਕੀ ਰੱਪਾ। ਇਹਨਾਂ ਨੇ ਨਾ ਮੇਰੇ ਦੋਵੇਂ ਗਲ ਪੈ ਗਏ। ਦੱਸ ਮੈਂ ਤੁਹਾਨੂੰ ਕਿਹਾ ਕੀ ਆ? ਉਹ ਤੁਹਾਨੂੰ ਮੈਂ ਕਿਹਾ ਕੀ ਆ ਦੱਸੋ ਭੈਣ ਚੋ, ਕਿਹਾ ਕੀ ਆ ਮੈਂ? ਨਹੀਂ, ਮੈਂ ਤੁਹਾਨੂੰ ਕਿਹਾ ਕੀ ਆ? ਤੁਸੀਂ ਦੱਸੋ ਮੈਂ ਤੁਹਾਨੂੰ ਕਿਹਾ ਕੀ ਹੈ? ਉਹ ਪੈਰ ਭੈਣ ਚੋ ਪੈਰ ਹੀ ਆ ਯਾਰ, ਕੀ ਹੋ ਗਿਆ? ਉਹ ਯਾਰ ਮੈਂ ਮੈਂ ਤੁਹਾਨੂੰ ਬੋਲਿਆ ਮਾੜਾ ਬੋਲਿਆ? ਕੀ ਬੋਲਿਆ? ਉਹ ਐਵੇਂ ਯਾਰ ਆ ਮੈਂ ਯਾਰ ਤੈਨੂੰ ਉਹ ਤੈਨੂੰ ਮੈਂ ਦੱਸਤਾ ਸੀ, ਤੁਸੀਂ ਮੇਰੇ ਨਾਲ ਏਦਾਂ ਨਾ ਕਰੋ। ਇਹ ਭੈਣ ਚੋ ਏਦਾਂ ਤੁਹਾਨੂੰ ਮਹਿੰਗਾ ਪੈ ਜਾਣਾ ਮੇਰੇ ਨਾਲ। ਅੱਜ ਮੇਰਾ ਨਾ ਪਿਸਟਲ ਘਰੇ ਰਹਿ ਗਿਆ ਹੈ ਤੇ ਤੁਸੀਂ ਪੈਂਦੇ ਜੇ ਗਲ। ਹਾਂ, ਨਹੀਂ ਤਾਂ ਤੰਗਲੀਆਂ ਤੁੰਗਲੀਆਂ ਜਿਹੜੀਆਂ ਮੇਰੇ ਮਗਰ ਲੈ ਕੇ ਬਾਈ, ਮੇਰੇ ਤੋਂ ਕੈਮਰਾ ਲੇਟ ਛੱਡਿਆ ਗਿਆ। ਇਹ ਮੇਰੇ ਬਹੁਤ ਗਲ ਪਏ, ਬਹੁਤ ਗਲ ਪਏ ਬਾਈ। ਬਾਈ ਯਾਰ ਦੱਸਣ ਵਾਲੀ ਗੱਲ ਨਹੀਂ ਗੀ। ਹਾਂ, ਆਹ ਤੇ ਚੱਲ ਆਇਆ ਉਹ ਇਹਦਾ ਮਾਲਕ ਹੈ ਨਾ ਜਿਹੜਾ ਹੋਵੇ ਉਹ ਪਰਾਂ ਨੂੰ। ਹੁਣ ਕੈਮਰਿਆਂ ਤੋਂ ਕੋਈ ਡਰਦੇ ਜੇ? ਪਵੋ ਗਲ, ਆਓ ਇੱਧਰ ਹੁਣ ਸਿੱਧੇ ਹੋਵੋ, ਤੁਹਾਨੂੰ ਮੈਂ ਲਵਾਵਾਂ ਪਾਣੀ। ਟਾਈਮ ਮੇਰਾ ਟਾਈਮ ਪਾਣੀ ਮੇਰੀ ਵਾਰੀ ਆ ਮੇਰੀ, ਮੈਂ ਪੱਠੇ ਭਰਨੇ ਬਾਈ। ਆ ਵੇਖੋ ਮੇਰੇ ਪੱਠੇ ਸੁੱਕਣ ਡਏ ਆ ਹੈ, ਤੇ ਇਹਨਾਂ ਨੇ ਨਾ ਆਹ ਵੇਖੋ ਆ ਛਪੈਦਿਆਂ ਨਾਲ ਇਹਨਾਂ ਮੇਰਾ ਕੋ ਖਾਲਾ ਬੰਦ ਕਰਦਾ, ਤੇਰੇ ਪੱਠੇ ਨਹੀਂ ਭਰਨ ਦੇਣੇ ਹਲ। ਇਹ ਯਾਰ ਕੋ ਬੰਦਿਆਂ ਵਾਲੀ ਗੱਲ ਹੈ ਹੈਂ? ਆ ਮੈਂ ਪਿੱਛੋਂ ਵਧੀਆ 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 ਲਿਆਇਆ ਮੈਂ ਭੈਣ ਚੋ ਬਣਾ ਕੇ ਹੈ। ਇਹਨਾਂ ਨੇ ਸਾਰੇ ਯਾਰ ਸਾਰਾ ਭੈਣ ਚੋ ਡੰਡ ਲਾਤੀ ਯਾਰ, ਕੀ ਕਰਾਂ ਯਾਰ ਪਾਉ। ਮੈਂ ਸ਼ਾਮ ਨੂੰ ਬੰਦੇ ਇਕੱਠੇ ਕਰਾਂਗੇ ਜਿਹੜੇ ਤੁਸੀਂ ਰਬਲਾਂ ਲੈ ਕੇ ਗਲ ਪੈਂਦੇ ਜੇ, ਕਰਾਂਗਾ ਮੈਂ ਤੁਹਾਡੇ ਨਾਲ ਗੱਲ। ਲਾ ਜੀ ਆਪਣੇ ਫੇਰ ਆ ਰਹੇ ਪ੍ਰਾਹੁਣੇ ਤਰਨ ਤਾਰਨ ਤੋਂ, ਤੇ ਆਪਾਂ ਚੱਲੇ ਆ ਲੈਣ ਪ੍ਰਾਹੁਣਿਆਂ ਨੂੰ। ਹੂੰ ਕਰਕੇ ਅਜੇ ਆ ਗਏ ਕਿ ਉੱਥੇ ਬੈਠੇ ਆ, ਗੱਡੀ ਲਈ ਆਪਾਂ ਕੱਢ, ਕੱਲ ਚੜਾ ਕੇ ਆਏ ਸੀ ਪ੍ਰਾਹੁਣੇ ਤੇ ਅੱਜ ਫਿਰ ਨਵੇਂ ਆ ਗਏ ਆ। ਹੁਣ ਉੱਥੇ ਜਾ ਕੇ ਮਿਲਦੇ ਆ ਬੱਲੂਆਂ। ਹੁਣ ਨਵੇਂ ਤਲ ਕੇ ਦਿੰਦੇ ਪਏ ਨਵੇਂ।
ਹਾਂਜੀ, ਨਵੇਂ ਤਾਜ਼ੇ ਵਧੀਆ ਤਲ।
ਕਿੰਨਾ ਕੁ ਟਾਈਮ ਲੱਗੂਗਾ ਪੁੱਤ?
ਪੰਜ ਪੰਜ ਕੁ ਮਿੰਟ ਲੱਗਣਗੇ, ਤਲਦੇ ਹੀ ਪਏ ਆ, ਸੇਕਾ ਆ ਗਿਆ ਚੰਗੀ। ਦਸ।
ਪੁਰਾਣੇ ਨਹੀਂ ਉਹ ਤੁਸੀਂ ਗਰਮ ਕਰ ਦਿੰਦੇ।
ਉਹ ਦੂਜਾ ਕੋਈ ਲੈ ਗਿਆ ਤਾਂ।
ਤੂੰ ਸ਼ਰਮੇ ਦੀ ਗੁੱਡੀ ਹੈ? ਛੋਟੇ ਕਿ ਵੱਡੇ ਦੀ?
ਛੋਟੇ।
ਛੋਟੇ ਦੀ। ਠੀਕ। ਸਾਰੇ ਇੱਕੇ ਵਾਰੀ ਪਾਤੇ ਕੜਾਈ 'ਚ, ਥੋੜੇ ਪਾਉਂਦਾ, ਇੱਕੇ ਵਾਰੀ ਸਾਰੇ ਪਾਤੇ, ਥੋੜੇ ਪਾਉਂਦਾ ਅੱਟਦਾ।
अरे तो जितना घी है हाँ, उतना ही घी चलता है।
ਅੱਛਾ ਠੀਕ ਆ,
अभी कम है समोसे और पड़ेगा,
ਕੰਮ ਪੜੇ ਆ ਜੇ
कम है समोसे
ਹੋਰ ਪਾਉਣੇ ਅੱਛਾ।
और पाने थे।
ਪਹਿਲਾਂ ਦੱਸਦਾ ਇੱਕ ਇੱਕ ਪਵਾ ਕੇ ਤਿਆਰ ਕਰਵਾ ਲੂਗਾ।
ਕਹਿੰਦਾ ਜੇ ਕੰਮ ਆ ਹੋਰ ਪਾਉਣੇ, ਮੇਰੇ ਕੋਲ ਪਏ ਨਹੀਂ ਸਮੋਸੇ ਹੈ, ਤੁੰਨ ਕੇ ਭਰਨੀ।
ਤੁੰਨ ਕੇ
ਉਹ ਯਾਰ ਪ੍ਰਾਹੁਣੇ ਆਏ ਆ, ਉਹ ਬੈਠੇ ਗੱਡੀ 'ਚ, ਤੇ ਇਹਨਾਂ ਨੂੰ ਮੈਂ ਪਹਿਲਾਂ ਕਹਿ ਕੇ ਗਿਆ ਸੀ।
ਚੱਲ ਲੰਗਰ ਉੱਤੇ ਬਹਿ ਕੇ ਕੰਮ ਹੋ ਗਿਆ ਹੋ ਗਿਆ।
ਹਾਂ
ये मैं अंदर भुजिया निकाल रहा था, मुझे पता ही नहीं था कि समोसे है। मैं समोसे भर के गया था बस है।
ਚਲੋ,
अब भुजिया है पाँच सौ पचास नहीं है।
ਚੱਲਦੀ ਸਾਰਾ ਸੇਕ ਵੀ ਨਹੀਂ ਲੱਗਦਾ ਪੂਰਾ।
ਹਾਂ ਹਵਾ ਕਰਕੇ ਠੰਡ ਹੈਗੀ ਆ, ਠੰਡ ਕਰਕੇ ਕੁਛ ਨਹੀਂ ਚੱਲਦਾ। ਇਹਨਾਂ ਦੇ ਵੱਸ ਦਾ ਰੋਗ ਨਹੀਂਗਾ, ਨਾਲੇ ਤਾਜ਼ੇ ਤਲ ਕੇ ਦਿੰਦੇ ਹਨਾ।
ਬਿਲਕੁਲ ਬਿਲਕੁਲ। ਉਹ ਤਾਂ ਖਾਂਦਾ ਬਾਪੂ
तल के रखा तो खराब हो जाता है।
ਹਾਂ ਬਹਿ ਦਾ ਕੀ ਫਾਇਦਾ, ਇੱਕ ਵਾਰੀ ਮੈਂ ਸ਼ਹਿਰੋਂ ਲਾਇਆ ਤੇ ਉਹ ਆਲੂ ਵਿੱਚੋਂ ਖਰਾਬ ਨਿਕਲੇ, ਖੱਟੇ ਆਲੂ।
ये तल के रखता है खराब हो जाता है, अब उसका नहीं है।
ਮੈਂ ਕਿਹਾ ਉਰੇ ਆ ਸਮੋਸਾ ਖਾ ਕੇ ਵਿਖਾ ਤੂੰ, ਵੇਖ ਕੇ ਆਂਦਾ ਬਾਊ ਜੀ ਹੋਰ ਦੇ ਦਿੰਦੇ। ਮੈਂ ਕਿਹਾ ਹੁਣ ਹੋਰ ਕੀ ਦੇ ਦਿੰਦਾ ਤੂੰ, ਪਹਿਲੀ ਬੁਰਕੀ ਲਾਈ ਖਰਾਬ। ਮੈਂ ਕਿਹਾ ਦੁਕਾਨਦਾਰੀ ਦੀ ਕੁਆਲਿਟੀ ਖਰਾਬ ਹੁੰਦੀ। ਮੈਂ ਕਿਹਾ
ਲੰਘਦੇ ਟੱਪਦੇ ਨੂੰ ਹੁੰਦੀ ਹੋਈ ਜਦ।
ਹਾਂ, ਦੁਬਾਰਾ ਆ ਲੈ ਜੀ ਮੋਟਰ ਸੁੱਖੇ ਤੋਂ, ਨਾਲੇ ਪਾਇਆ ਤਿੰਨ ਹਜ਼ਾਰ ਰੁਪਈਆ ਵਿੱਚ ਹੋਰ। ਮੈਂ ਕਿਹਾ ਪੈਸੇ ਵੱਧ ਲੈ ਲਾ, ਪਰ ਮੋਟਰ ਨਹੀਂ ਸੜਨੀ ਚਾਹੀਦੀ। ਹੁਣ ਇਹਦੇ 'ਚ ਪਾਈ ਆ ਢਾਈ ਕਿੱਲੋ ਤਾਰ। ਕਹਿੰਦਾ ਤੇਰੀ ਇਹ ਮੋਟਰ ਨਹੀਂ ਦੁਬਾਰਾ ਸੜਦੀ। ਤੇ ਮੈਂ ਕਿਹਾ ਜਦੋਂ ਆਪਾਂ ਇੰਨੇ ਪੈਸੇ ਲਾ ਦੇਣੇ ਆ ਤੇ ਫਿਰ ਦੁਬਾਰਾ ਵਾਰੀ ਵਾਰੀ ਮੋਟਰ ਕਾਰ 'ਚ ਥੋੜ੍ਹਾ ਚੁੱਕੀ ਕਰਨੀ ਆ। ਨਵੀਂ ਲੈ ਆਇਆ ਮੋਟਰ ਉਦਣ ਬਦਲ ਕੇ, ਉਦਣ ਵੀਡੀਓ ਬਣਾਉਣ ਦਾ ਭੁੱਲ ਗਿਆ ਚੇਤਾ। ਤੇ ਮੋਟਰ ਓਕੇ ਆ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇੱਥੇ ਵਲੌਗ the and ਕੀਤਾ, ਲਾਈਕ ਕਮੈਂਟ ਸ਼ੇਅਰ ਕਰਦੇ ਆ ਜੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।